ਖਾਲਸਾ ਪ੍ਰਚਾਰ ਮਿਸ਼ਨ YouTube channel ਤੇ ਸਵਾਗਤ ਹੈ ਜੀ। ਸੰਗਤ ਜੀ, ਆਹ ਜਿਹੜੀ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਸ ਵੀਡੀਓ ਦੇ ਵਿੱਚ ਸਟੇਜ ਤੋਂ ਇਹ ਬੰਦਾ ਕੁਝ ਗਾ ਰਿਹਾ, ਉਹ ਵੀ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ। ਤੇ ਜੋ ਕੁਝ ਗਾ ਰਿਹਾ ਸੰਗਤ ਜੀ, ਸਿੱਖੀ ਦਾ ਬੇੜਾ ਗਰਕ ਕਰਨ ਦੇ ਵਿੱਚ ਇਸ ਨੇ ਕੋਈ ਕਸਰ ਨਹੀਂ ਛੱਡੀ। ਤੇ ਸੰਗਤ ਜੀ, ਵੀਡੀਓ ਸੁਣਨ ਤੋਂ ਬਾਅਦ ਤੁਸੀਂ ਹੁਣ ਇਸ ਦਾ ਬੇੜਾ ਗਰਕ ਕਰਨ ਦੇ ਵਿੱਚ ਕੋਈ ਕਸਰ ਨਾ ਛੱਡਿਓ। ਇਹੋ ਜਿਹੇ ਕਮੈਂਟ ਤੁਸੀਂ ਕਰਨੇ ਨੇ ਕਿ ਪੜ੍ਹ ਕੇ ਇਹਨੂੰ ਅਟੈਕ ਆ ਜੇ। ਹੈਰਾਨ ਹੁੰਦੇ ਆ ਸੰਗਤ ਜੀ, ਗੁਰੂ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਕੀ ਕੁਝ ਸੰਗਤ ਦੇ ਸਾਹਮਣੇ ਗਾ ਰਿਹਾ ਬੰਦਾ। ਤੇ ਹੈਰਾਨਗੀ ਦੀ ਹੱਦ ਉਦੋਂ ਮੁੱਕ ਗਈ ਜਦੋਂ ਇੱਕ ਚੰਗਾ ਭਲਾ ਬੰਦਾ ਇਹਦੇ ਸਾਹਮਣੇ ਪੈਸਿਆਂ ਦਾ ਭਰਿਆ ਹੋਇਆ ਲਿਫਾਫਾ ਰੱਖ ਕੇ ਜਾ ਰਿਹਾ। ਵੀ ਤੁਸੀਂ ਅੰਨ੍ਹੇ ਹੋ, ਬੋਲੇ ਹੋ ਕਿ ਮੰਦਬੁੱਧੀ ਲੋਕ ਹੋ? ਵੀ ਤੁਹਾਡੇ ਸਾਹਮਣੇ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਉਹ ਬਕਵਾਸ ਗਾ ਰਿਹਾ ਤੇ ਤੁਸੀਂ ਉਹਨੂੰ ਪੈਸੇ ਰੱਖ ਰਹੇ ਹੋ, ਰੋਕ ਨਹੀਂ ਸਕਦੇ? ਇੰਨੀ ਵੀ ਮੱਤ ਕੰਮ ਨਹੀਂ ਕਰਦੀ? ਗੁਰੂ ਸਾਹਿਬ ਬਾਣੀ ਸਾਨੂੰ ਸਿਖਾ ਰਹੇ ਨੇ, ਅਕਲੀ ਸਾਹਿਬ ਸੇਵੀਐ। ਅਕਲ ਮਹਾਰਾਜ ਨੇ ਕਹਿੰਦੇ ਦਿੱਤੀ ਹੈ ਨਾ, ਇਹਨੂੰ ਵਰਤ ਲਿਆ ਕਰੋ ਥੋੜ੍ਹਾ ਜਿਹਾ। ਸਿੱਖੀ ਤੋਂ ਉਲਟ ਜਿਹੜਾ ਕੋਈ ਬੰਦਾ ਕੰਮ ਕਰ ਰਿਹਾ, ਕੋਈ ਗਲਤ ਚੀਜ਼ ਤੁਹਾਨੂੰ ਸੁਣਾ ਰਿਹਾ, ਉਹਨੂੰ ਸਵਾਲ ਤਾਂ ਕਰ ਸਕਦੇ ਹੋ ਕਿ ਨਹੀਂ ਵੀ ਬਾਬਾ ਤੂੰ ਇਹ ਕੀ ਗਾ ਰਿਹਾ, ਕੀ ਕਰ ਰਿਹਾ? ਤੁਸੀਂ ਵੀ ਸੁਣੋਗੇ ਸੰਗਤ ਜੀ, ਸੁਣ ਕੇ ਤੁਹਾਡੇ ਵੀ ਜ਼ਮੀਨ ਪੈਰਾਂ ਥੱਲੋਂ ਖਿਸਕ ਸਕਦੀ ਹੈ। ਇਹੋ ਜਿਹਾ ਬਕਵਾਸ ਇੱਕ ਗੀਤ ਗਾ ਰਿਹਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਉਹ ਵੀ ਵਾਜੇ ਢੋਲਕੀ ਨਾਲ, ਛੈਣਿਆਂ ਦੇ ਨਾਲ, ਵੀ ਪਤਾ ਨਹੀਂ ਕਿੰਨੀ ਕੁ ਜ਼ਿਆਦਾ ਇਹ ਭਗਤੀ ਕਰ ਰਿਹਾ। ਇਹਦਾ ਨੰਬਰ ਕਿਤੇ ਜੇ ਤੁਹਾਨੂੰ ਮਿਲੇ, ਇਹਦਾ ਨਾਮ ਪਤਾ ਕੁਝ ਪਤਾ ਲੱਗੇ ਤਾਂ ਜ਼ਰੂਰ ਕਮੈਂਟ ਦੇ ਵਿੱਚ ਸਾਨੂੰ ਦੱਸਿਓ। ਫੋਨ ਕਰਕੇ ਵੀ ਇਹਦੀ ਰੇਲ ਬਣਾਵਾਂਗੇ ਅਸੀਂ। ਤੇ ਕੀ ਗਾ ਰਿਹਾ, ਆਓ ਪਹਿਲਾਂ ਸੁਣ ਲਓ ਵੀਡੀਓ, 2 ਮਿੰਟ ਫਿਰ ਇਹਦੇ ਉੱਤੇ ਆਪਾਂ ਲਾਵਾਂਗੇ। ਸੁਣੋ ਕੀ ਗਾ ਰਿਹਾ ਹੈ।
ਆਂਦੀ ਕੁੜੀਏ ਜਾਂਦੀ ਕੁੜੀਏ, ਆਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਝੋਲਾ ਨੀ ਲਾੜਾ ਬਣ ਸਾਧ ਆ ਗਿਆ। ਪਾਇਆ ਗਲ ਵਿੱਚ ਭਗਵਾਂ ਚੋਲਾ ਨੀ ਲਾੜਾ ਬਣ ਸਾਧ ਆ। ਓ ਪਾਇਆ ਗਲ ਵਿੱਚ ਭਗਵਾਂ ਚੋਲਾ ਨੀ ਲਾੜਾ ਬਣ ਸਾਧ ਆ ਗਿਆ। ਆਂਦੀ ਕੁੜੀਏ ਜਾਂਦੀ ਕੁੜੀਏ, ਆਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਝੋਲਾ, ਸੁਲੱਖਣੀ ਦੇ ਭਾਗ ਜਾਗ ਪਏ। ਵਰ ਮਿਲਿਆ ਸੁਲੱਖਣੀ ਨੂੰ ਭੋਲਾ ਨੀ ਸੁੱਖਣੀ ਦੇ ਭਾਗ ਜਾਗ। ਹੋ ਵਰ ਮਿਲਿਆ ਸੁਲੱਖਣੀ ਨੂੰ ਭੋਲਾ ਨੀ ਸੁੱਖਣੀ ਦੇ।
ਸੁਣਿਆ ਸੰਗਤ ਜੀ, ਕੋਈ ਬਣਦੀ ਹੈ ਤੁਕਬੰਦੀ, ਕੋਈ ਗੱਲ ਬਣਦੀ ਹੈ ਵੀ ਕੀ ਇਹ ਗਾ ਰਿਹਾ ਤੇ ਕੀ ਸੁਣਾ ਰਿਹਾ ਸੰਗਤ ਨੂੰ? ਅਪਾਰ ਖਜ਼ਾਨਾ ਗੁਰੂ ਸਾਹਿਬ ਨੇ ਬਾਣੀ ਦਾ ਸਾਨੂੰ ਦਿੱਤਾ ਹੈ। 5000 ਤੋਂ ਵੱਧ ਸ਼ਬਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਮੌਜੂਦ ਨੇ। ਉਹ ਬਾਣੀ ਨਹੀਂ ਇਹਨਾਂ ਨੂੰ ਨਜ਼ਰ ਆਉਂਦੀ। ਕੋਈ ਸ਼ਬਦ ਗੁਰੂ ਦਾ ਸੁਣਾ ਦਿਓ ਸੰਗਤ ਨੂੰ।
ਆਂਦੀ ਕੁੜੀਏ, ਜਾਂਦੀ ਕੁੜੀਏ, ਮੱਥੇ ਨੂੰ ਹੱਥ ਮਾਰਨ ਤੇ ਦਿਲ ਕਰਦਾ ਸੰਗਤ ਜੀ, ਇਹੋ ਜਿਹੇ ਘਟੀਆ ਕਿਸਮ ਦੇ ਲੋਕ ਤੇ ਜਿਹੜੇ ਇਹ ਉਸ ਤੋਂ ਵੀ ਘਟੀਆ ਕਿਸਮ ਦੇ ਜਿਹੜੇ ਇਹਨਾਂ ਨੂੰ ਸਟੇਜਾਂ ਤੇ ਬਿਠਾ ਦਿੰਦੇ ਨੇ, ਕੋਈ ਸਵਾਲ ਨਹੀਂ ਕਰਦਾ ਅੱਗੋਂ। ਸੋ ਸੰਗਤ ਜੀ, ਤੁਹਾਡੇ ਕੋਲ ਵੀਡੀਓ ਪਹੁੰਚੇ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ ਕਿ ਇਹਦਾ ਥਾਂ ਟਿਕਾਣਾ ਪਤਾ ਲੱਗ ਸਕੇ ਵੀ ਬੰਦਾ ਇਹ ਹੈ ਕੌਣ ਹੈ, ਕਿਸ ਗੁਰੂ ਘਰ ਦੀ ਵੀਡੀਓ ਹੈ। ਜਰੂਰ ਕਮੈਂਟਾਂ ਦੇ ਵਿੱਚ ਜਿਹਨੂੰ ਕਿਸੇ ਨੂੰ ਵੀ ਪਤਾ ਹੋਵੇ ਤਾਂ ਜਰੂਰ ਆਪ ਜੀ ਦੱਸਿਓ, ਤਾਂ ਕਿ ਇਹਦੀ ਸਰਵਿਸ ਹੈ ਜਿਹੜੀ ਚੰਗੀ ਤਰ੍ਹਾਂ ਥੋੜ੍ਹੀ ਜਿਹੀ ਕੀਤੀ ਜਾ ਸਕੇ। ਸੋ ਜਾਂਦਿਆਂ ਜਾਂਦੇ ਇੱਕ ਵਾਰੀ ਫੇਰ ਸੁਣ ਲਓ ਇਹਦੀ ਬਕਵਾਸਬਾਜ਼ੀ, ਤਾਂ ਕਿ ਥੋੜ੍ਹਾ ਜਿਹਾ ਹਲੂਣਾ ਫਿਰ ਸਾਨੂੰ ਮਿਲੇ। ਸੋ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਕਿ ਇਹਦੇ ਤੱਕ ਵੀ ਪਹੁੰਚ ਜਾਏ, ਤੇ ਇਹਦਾ ਨੰਬਰ, ਇਹਦਾ ਐਡਰੈਸ ਜਰੂਰ ਸਾਨੂੰ ਕਮੈਂਟਸ ਦੇ ਵਿੱਚ ਦੱਸਿਓ, ਤਾਂ ਕਿ ਪੂਰੀ ਸੇਵਾ ਇਹਦੀ ਕਰ ਸਕੀਏ ਫਿਰ ਆਪਾਂ। ਬਹੁਤ ਬਹੁਤ ਧੰਨਵਾਦ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਨਵੇਂ ਵਿਚਾਰਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਂਦੀ ਕੁੜੀਏ ਜਾਂਦੀ ਕੁੜੀਏ, ਆਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਝੋਲਾ ਨੀ ਲਾੜਾ ਬਣ ਸਾਧ ਆ ਗਿਆ। ਪਾਇਆ ਗਲ ਵਿੱਚ ਭਗਵਾਂ ਚੋਲਾ ਨੀ ਲਾੜਾ ਬਣ ਸਾਧ ਆ। ਉਹ ਪਾਇਆ ਗਲ ਵਿੱਚ ਭਗਵਾਂ ਚੋਲਾ ਨੀ ਲਾੜਾ ਬਣ ਸਾਧ ਆ ਗਿਆ। ਆਂਦੀ ਕੁੜੀਏ ਜਾਂਦੀ ਕੁੜੀਏ, ਆਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਝੋਲਾ, ਸੁਲੱਖਣੀ ਦੇ ਭਾਗ ਜਾਗ ਪਏ। ਵਰ ਮਿਲਿਆ ਸੁਲੱਖਣੀ ਨੂੰ ਭੋਲਾ ਨੀ ਸੁੱਖਣੀ ਦੇ ਭਾਗ ਜਾਗ। ਹੋ ਵਰ ਮਿਲਿਆ ਸੁਲੱਖਣੀ ਨੂੰ ਭੋਲਾ ਨੀ ਸੁੱਖਣੀ ਦੇ।